ਸਮਰੱਥ ਗੁਰੂ ਕੋਲ ਭਾਗਾਂ ਵਾਲੇ। ਹੁਣ ਇੱਥੇ ਮੈਂ ਇੱਕ ਥੋੜ੍ਹੀ ਕਿੰਤੂ ਕਰਨੀ ਚਾਹੁੰਦਾ, ਵਿਚਾਰ ਹੁੰਦੀ ਹੈ ਇਹ ਗੱਲਾਂ ਦੀ, ਕਿਉਂਕਿ ਸਾਡੇ ਅੰਦਰ ਗਲਤ ਨਿਸ਼ਚੇ ਬੈਠੇ ਹੋਏ ਨੇ। ਸੰਤਾਂ ਨੇ ਵੀ ਪਾਤੇ, ਕੀਰਤਨੀਆਂ ਨੇ ਵੀ ਪਾਤੇ, ਪ੍ਰਚਾਰਕਾਂ ਨੇ ਪਾਤੇ। ਉਹ ਇਹ ਕਹਿੰਦੇ ਆ ਵੀ ਤੁਸੀਂ ਅੰਮ੍ਰਿਤ ਛਕ ਲਓ, ਫਿਰ ਤੁਹਾਡਾ ਲੈਣਾ ਦੇਣਾ ਸਭ ਖਤਮ। ਗੁਰੂ ਗ੍ਰੰਥ ਸਾਹਿਬ ਤਾਂ ਨਹੀਂ ਆਏ ਕਹਿੰਦੇ। ਗੁਰੂ ਗ੍ਰੰਥ ਸਾਹਿਬ ਤਾਂ ਕਹਿੰਦੇ ਵੀ ਤੇਰੇ ਅੰਦਰ ਹਨੇਰਾ ਹੈ ਪਿਆਰਿਆ, ਤੂੰ ਕਿਸੇ ਧਰਮ 'ਚ ਦਾਖਲ ਹੋਇਆ। ਈਸਾਈਆਂ ਦੇ ਬਿਲਕੁਲ ਆਪਣੇ ਮੰਗਣੇ ਅੰਮ੍ਰਿਤ ਛਕਾਉਂਦੇ ਨੇ, ਇਹਨਾਂ ਦੇ ਵੀ ਅੱਗੋਂ ਪਵੀਤ ਗਾਇਤਰੀ ਦਾ ਮੰਤਰ ਦੇਣ ਤੋਂ ਪਹਿਲਾਂ ਕਰਦੇ ਨੇ। ਇਸਲਾਮ ਵਿੱਚ ਦੇਖੋ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਸ਼ਰ੍ਹਾ ਹੈ ਜਿਸ ਦਾਖਲ ਕਰਦੇ ਨੇ, ਸੁੰਨਤ ਵਗੈਰਾ ਕਰਦੇ ਆ, ਹੋਰ ਕਰਦੇ ਨੇ। ਅਤੇ ਬੋਧੀਆਂ ਇਹਨਾਂ ਜੈਨੀਆਂ ਦੇ ਸਾਰੇ ਕੇਸ ਫੱਟ ਪੱਟ ਦਿੰਦੇ ਨੇ, ਅਬ ਦੁੱਖ ਫਿਰ ਸੁੱਖ, ਅਬ ਦੁੱਖ ਫਿਰ ਸੁੱਖ, ਸਭ ਹੱਥਾਂ ਨਾਲ ਪੱਟਦੇ ਨੇ, ਫਿਰ ਆਹ ਚੀਕਾਂ ਮਾਰੀ ਜਾਵੇ। ਹਰ ਧਰਮ ਦੀ ਐਂਟਰੀ ਦਾ ਕੋਈ ਨਾ ਕੋਈ ਜ਼ਰੀਆ ਹੁੰਦਾ। ਹੁਣ ਇਹ ਹੈ ਵੀ ਇਹ ਇਹਦੇ ਵਿੱਚ ਕੀ ਬੜ੍ਹੋਤੀ ਹੈ ਕੀ ਛੋਟੀ ਹੈ, ਇਹ ਗੱਲ ਮੈਂ ਕਰੂੰਗਾ ਤੁਹਾਡੇ ਨਾਲ, ਪਰ ਠਹਿਰ ਕੇ ਕਰੂੰ। ਹੁਣ ਮੈਂ ਇੱਧਰ ਪੈ ਗਿਆ, ਗੱਲ ਪਾਸੇ ਚਲੀ ਜਾਏਗੀ। ਉਹ ਇਹ ਹੈ ਕਿ ਅੰਮ੍ਰਿਤਾਂ ਸੀ ਛਕ ਲਿਆ ਦੇ ਪਿਆਰੇ, ਭੇਖ ਉਹਨਾਂ ਦੇ ਉੱਤੇ ਚਾਹੇ ਕੋਈ ਹੈ, ਉਹ ਗੁਰੂ ਦੇ ਪਿਆਰੇ ਨਹੀਂ ਹੈ। ਗੁਰੂ ਦਾ ਪਿਆਰਾ ਇਹ ਆ ਜਿਹੜੇ ਗੁਰੂ ਦੇ ਨਾਲ ਹਰ ਵਕਤ ਰਤਿਆ ਰਹਿੰਦਾ। ਪਿਆਰ ਵਾਲਾ ਤਾਂ ਪਿਆਰ 'ਚ ਹੀ ਰਹਿੰਦਾ। ਦੁਨੀਆ ਦੀਆਂ ਮਿਸਾਲਾਂ ਲੈ ਲਓ, ਉਹ ਧੁਨ ਇੰਨੀ ਜ਼ਬਰਦਸਤ ਉਹਦੇ ਹੁੰਦੀ ਆ, ਉਹਨੂੰ ਆਲੇ ਦੁਆਲੇ ਦਾ ਕੁਛ ਨਹੀਂ ਪਤਾ ਹੁੰਦਾ। ਲੈਲਾ ਅਤੇ ਮਜਨੂੰ ਹੋਏ ਨੇ ਸ਼ਿਰਾਜ ਦੇ ਈਰਾਨ ਵਿੱਚ, ਉਹ ਮਜਨੂੰ ਨੂੰ ਕੱਢ ਦਿੱਤਾ ਕਿਉਂਕਿ ਇਹਦਾ ਪਿਤਾ ਬਹੁਤ ਵੱਡਾ ਸੀ, ਉਹਨੂੰ ਸ਼ਹਿਰ ਚੋਂ ਕੱਢ ਦਿੱਤਾ। ਉਹ ਆ ਕੇ ਟਿੱਬਿਆਂ ਉੱਥੇ ਰੁਡਾਰ ਦੇ ਟਿੱਬੇ ਸੀ, ਉਡਾਰ ਦੇ ਬੇਅੰਤ, ਤੇ ਉੱਥੇ ਫਿਰ ਕਿਤੇ ਬਹਿ ਬੁ ਗਿਆ ਵਿਚਾਰਾ। ਇਹ ਲੈਲਾ ਟੋਲਦੀ ਫਿਰਦੀ ਆ ਉਹਨੂੰ। ਉਹ ਲੰਘ ਗਈ ਇੱਕ ਕਾਫਲੇ ਮੂਹਰੇ, ਕਾਫਲਾ ਉਹ ਨਮਾਜ਼ ਪੜ੍ਹ ਰਹੇ ਨੇ। ਉਹਨਾਂ ਨੇ ਦੇਖ ਲਿਆ, ਸਰਦਾਰ ਨੇ ਵੀ, ਸਾਰਿਆਂ ਨੇ ਵੀ, ਸਾਡੀ ਤਾਂ ਨਮਾਜ਼ ਕਜ਼ਾ ਹੋ ਗਈ, ਔਰਤ ਲੰਘ ਗਈ ਸਾਡੇ ਮੂਹਰੇ ਦੀ। ਐਸੇ ਉਹਨਾਂ ਦੇ ਖਿਆਲ ਨੇ, ਸਾਡੇ ਨਹੀਂ ਇਹ ਖਿਆਲ ਹੈ, ਸਾਡੇ ਤਾਂ ਹੋਰ ਤਰ੍ਹਾਂ ਦੇ ਖਿਆਲ ਨੇ। ਉਸ ਨੇ ਜਾ ਕੇ ਕਾਜੀ ਕੋਲ ਸ਼ਿਕਾਇਤ ਕਰਤੀ, ਕਹਿਣ ਲੱਗਿਆ ਕੁੜੀ ਜਿਹੜੀ ਹੈ ਅਸੀਂ ਇਹ ਫੜ ਲਈ ਹੈ, ਇਹਨੇ ਸਾਡੀ ਨਮਾਜ਼ ਕਜ਼ਾ ਕਰੀ ਹੈ, ਇਹਨੂੰ ਫਤਵਾ ਦੇ ਕੇ ਸਜ਼ਾ ਦੇਵੋ। ਮੁਕੱਦਮਾ ਪੇਸ਼ ਹੋ ਗਿਆ, ਗਵਾਹੀਆਂ ਲਈਆਂ ਉਹਨਾਂ ਨੇ ਸਾਰਿਆਂ ਦੀਆਂ। ਜਦ ਲੈਲਾ ਦੀ ਵਾਰੀ ਆਈ, ਉਹ ਕਹਿਣ ਲੱਗੀ ਕਾਜੀ ਸਾਹਿਬ ਇਹ ਨਮਾਜ਼ ਨਹੀਂ ਸੀ ਪੜ੍ਹਦੇ।
ਕਹੇ ਤੈਨੂੰ ਕਿਵੇਂ ਪਤਾ ਹੈ? ਮੈਨੂੰ ਕਹਿੰਦੀ ਇਹਨਾਂ ਦੀ ਗੱਲਾਂ ਤੋਂ ਹੁਣ ਪਤਾ ਲੱਗਦਾ ਇਹ ਨਮਾਜ਼ ਨਮੂਜ਼ ਕੋਈ ਨਹੀਂ ਸੀ ਪੜ੍ਹਦਾ। ਕਹਿੰਦੀ ਦੇਖੋ ਤੁਸੀਂ ਇਨਸਾਫ ਕਰੋ, ਮੈਂ ਇੱਕ ਮਨੁੱਖ ਨੂੰ ਪਿਆਰ ਕਰਦੀ ਹਾਂ, ਮੈਨੂੰ ਪਤਾ ਚੰਗੀ ਤਰ੍ਹਾਂ ਦੇ ਨਾਲ ਵੀ ਇਹਨੇ ਬਾਰਗਾਹ ਖੁਦਾ ਵਿੱਚ ਮੇਰੀ ਕੋਈ ਮਦਦ ਨਹੀਂ ਕਰਨੀ, ਇਹ ਇਨਸਾਨੀ ਫਿਤਰਤ ਹੋਣ ਕਰਕੇ ਮੈਂ ਉਹਨੂੰ ਪਿਆਰ ਕਰਦੀ ਹਾਂ, ਮੈਂ ਨਹੀਂ ਰਹਿ ਸਕਦੀ ਉਹਦੇ ਬਗੈਰ। ਮੈਂ ਉਹਦੀ ਤਲਾਸ਼ ਵਿੱਚ ਜਾ ਰਹੀ ਸੀ, ਇਹ ਕਾਫਲਾ ਕਿੱਥੇ ਉਤਰਿਆ ਹੋਇਆ ਸੀ, ਕਿੰਨੇ ਕੁ ਬੰਦੇ ਸੀ, ਨਮਾਜ਼ ਪੜ੍ਹਦੇ ਸੀ ਜਾਂ ਰੋਟੀ ਖਾਂਦੇ ਸੀ ਜਾਂ ਕੀ ਕਰਦੇ, ਮੈਂ ਤਾਂ ਦੇਖਿਆ ਹੀ ਨਹੀਂ ਇਹਨਾਂ ਨੂੰ। ਮੈਂ ਤਾਂ ਆਪਣੀ ਧੁਨ ਵਿੱਚ ਇੰਨੀ ਪੱਕੀ ਸੀ, ਮੈਨੂੰ ਕੁਛ ਨਹੀਂ ਸੀ ਨਜ਼ਰ ਆਉਂਦਾ। ਅਤੇ ਜੇ ਮੈਂ ਇੱਕ ਮਨੁੱਖ ਨੂੰ ਪਿਆਰ ਕਰਦੀ ਹਾਂ, ਖਾਕੀ ਮਨੁੱਖ ਨੂੰ, ਪੰਜਾਂ ਤੱਤਾਂ ਦੇ ਪੁਤਲੇ ਨੂੰ, ਇਹ ਤਾਂ ਖੁਦਾ ਨੂੰ ਪਿਆਰ ਕਰਦੇ ਹੈ। ਇਹ ਖੁਦਾ ਦੇ ਨਾਲ ਪਿਆਰ ਵਿੱਚ ਲੀਨ ਹੋਏ ਉਸ ਦੀ ਨਮਾਜ਼ ਪੜ੍ਹ ਰਹੇ ਸੀ। ਇਹ ਮੈਨੂੰ ਦੇਖ ਰਹੇ ਸੀ ਕਿ ਨਮਾਜ਼ ਪੜ੍ਹਦੇ ਸੀ? ਉਹ ਜੇ ਮੈਨੂੰ ਦੇਖ ਰਹੇ ਸੀ ਤਾਂ ਨਮਾਜ਼ ਕਿਵੇਂ ਪੜ੍ਹਦੇ ਸੀ? ਕਜ਼ਾ ਤਾਂ ਇਹਨਾਂ ਨੇ ਆਪਣੇ ਆਪ ਨਮਾਜ਼ ਪਹਿਲਾਂ ਹੀ ਕਰੀ ਹੋਈ ਸੀ ਮੇਰੇ ਆਉਣ ਤੋਂ। ਇਹਨਾਂ ਨੂੰ ਡੰਡ ਦੇਵੋ ਵੀ ਇਹ ਨਮਾਜ਼ ਨਹੀਂ ਸੀ ਪੜ੍ਹ ਰਹੇ। ਸੋ ਬੜੀ ਪਤੇ ਦੀ ਗੱਲ ਸੀ ਉਸ ਦੀ। ਸੋ ਕਿਉਂਕਿ ਅਸੀਂ ਇਹਨਾਂ ਗੱਲਾਂ ਦੇ ਵਿੱਚ ਸਾਵਧਾਨ ਨਹੀਂ ਹਾਂ। ਸੋ ਸਾਡਾ ਜੋ ਸੰਬੰਧ ਹੈ ਗੁਰੂ ਮਹਾਰਾਜ ਨਾਲ, ਇਹ ਅੰਮ੍ਰਿਤ ਛਕ ਕੇ ਅੰਮ੍ਰਿਤ ਛਕ ਲਿਆ ਸੀ। ਇਹ ਨਹੀਂ ਵੀ ਸਹਿਜਧਾਰੀਆਂ ਨੂੰ ਨਹੀਂ ਮਿਲਦਾ, ਸਾਡੀ ਖਿੱਚਾ ਖਿੱਚੀ ਹੁਣ ਗਾਹਾਂ ਪੈਰ ਨਹੀਂ ਪੱਟਦੇ। ਪੰਜ ਪਿਆਰੇ, ਹੁਣ ਪੰਜ ਪਿਆਰਿਆਂ ਦੀ ਮੈਂ ਗੱਲ ਕਰਦਾ ਸੀ ਵੀ ਜਿਹੜੇ ਪੰਜ ਪਿਆਰੇ ਮਾਇਆ ਦੇ ਪਿਆਰੇ ਨੇ, ਉਹ ਤਾਂ ਮਾਇਆ ਦੇ ਪਿਆਰੇ ਨੇ, ਗੁਰੂ ਦੇ ਪਿਆਰੇ ਤਾਂ ਹੋਏ ਨਾ। ਗੁਰੂ ਦਾ ਪਿਆਰਾ ਉਹ ਹੁੰਦਾ ਹੈ, ਅੰਤਰ ਗੁਰੂ ਅਰਾਧਣਾ, ਜੇ ਭਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈ। ਉਹ ਰੱਤੇ ਹੁੰਦੇ ਨੇ, ਰੱਤੇ ਸੇਈ ਜੇ ਮੁਖ ਨਾ ਮੁੜਨ, ਜਿਨ੍ਹਾਂ ਸੰਜਾਤਾ ਸਾਈ, ਝੜ ਝੜ ਪਾਉਂਦੇ ਕੱਚੇ ਬਿਰਹੀ, ਜਿਨ੍ਹਾਂ ਕਾਰ ਨਾ ਆਈ। ਜਿਹੜੇ ਹਰ ਵਕਤ ਵਾਹਿਗੁਰੂ ਦੇ ਪਿਆਰ ਵਿੱਚ ਲੀਨ ਰਹਿੰਦੇ ਨੇ, ਠੀਕ ਹੈ, ਉਹਨਾਂ ਦਾ ਅੰਮ੍ਰਿਤ ਛਕਾਇਆ ਹੋਇਆ ਬਹੁਤ ਉੱਚਾ ਲੈ ਜਾਂਦਾ। ਇੱਥੇ ਲੁਧਿਆਣੇ ਖਾਲਸਾ ਸਕੂਲ ਹੁੰਦਾ ਸੀ, ਹੁਣ ਤਾਂ ਕਾਲਜ ਬਣ ਗਿਆ ਉਹਦਾ, ਅੰਮ੍ਰਿਤ ਛਕਾ ਰਹੇ ਸੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਬੜੇ ਸਾਵਧਾਨ ਰਹਿੰਦੇ ਸੀ ਉਹ ਵੀ ਪ- ਪਿਆਰੇ ਕਿਹੜੇ ਲੈਣੇ ਨੇ। ਉਸ ਵੇਲੇ ਚਾਰ ਤਾਂ ਆ ਗਏ, ਪੰਜਵਾਂ ਨਾ ਆਇਆ। ਕਹਿੰਦੇ ਅਨੁਭਵ ਸੀ ਉਹਨਾਂ ਦੇ ਅੰਦਰ, ਕਹਿਣ ਲੱਗੇ ਆ ਜਾਏਗਾ, ਅਰਦਾਸ ਕਰੋ। ਜਦ ਅਰਦਾਸ ਕਰੀ ਤਾਂ ਪਿੱਛੇ ਪੰਜਵੇਂ ਵੀ ਖੜ੍ਹੇ, ਬਾਪੂ ਜੀ ਖੜ੍ਹੇ, ਬੀਬੀ ਜੀ ਦੇ ਪਿਤਾ ਜੀ ਤੁਹਾਡੇ ਦੇ। ਕਹਿੰਦੇ ਆ ਗਏ? ਕਹਿੰਦੇ ਹਾਂ ਤੁਸੀਂ ਯਾਦ ਕਰਿਆ ਸੀ, ਅਸੀਂ ਆ ਗਏ। ਬਿਨਾਂ ਚਿੱਠੀਆਂ ਤੇ ਬਿਨਾਂ ਟੈਲੀਫੋਨਾਂ ਤੋਂ ਅੰਦਰੇ ਅੰਦਰ ਟੈਲੀਪੈਥੀ ਨਾਲ ਗੱਲ ਚੱਲਦੀ ਸੀ ਸਿੰਘਾਂ ਦੀ। ਯਾਦ ਕਰੋ, ਚਾਹੇ ਬੰਬੇ ਬੈਠਾ ਉਹਨੇ ਤੁਰ ਪੈਣਾ ਉਸੇ ਵੇਲੇ, ਕਿਉਂ ਨਾਮ ਜਪਦੇ ਸੀ, ਬੰਦਗੀ ਕਰਦੇ ਸੀ, ਐ ਫੋਕੇ ਸਿੰਘ ਨਹੀਂ ਸੀ ਉਸ ਵੇਲੇ। ਆਹ ਸਾਡੇ ਦੇਖਦੇ ਦੇਖਦੇ ਰੌਲਾ ਪਿਆ ਜਦ ਦੀ ਪੋਲੀਟਿਕਸ ਆਈ ਹੈ, ਪੋਲੀਟੀਕਲ ਬਣ ਗਏ, ਨਾਮ ਨੂਮ ਗਿਆ ਆ ਕਿਧਰੇ, ਨਾ ਕਿਤੇ ਪਾਠ ਨਾ ਕਿਤੇ ਨਾਮ, ਜੀਵਨ ਹੀ ਹੋਰ ਤਰ੍ਹਾਂ ਦਾ ਹੋ ਗਿਆ।
ਉਹ ਜਿਸ ਵਕਤ ਅੰਮ੍ਰਿਤ ਤਿਆਰ ਕਰਿਆ, ਫੱਲੇਵਾਲ ਦਾ ਇੱਕ ਲੜਕਾ ਦਸਵੀਂ ਜਮਾਤ ਦਾ, ਬਾਪੂ ਜੀ ਅੰਮ੍ਰਿਤ ਛਕਾ ਰਹੇ ਨੇ। ਜਦ ਇਹਨਾਂ ਨੇ ਨੇਤਰਾਂ 'ਚ ਨੇਤਰ ਕਰਕੇ ਛਿੱਟਾ ਪੰਜਵਾਂ ਮਾਰਿਆ, ਉਹ ਬੱਚੇ ਦਾ ਉੱਥੇ ਹੀ ਬੋਲ ਰੁਕ ਗਿਆ, ਤਾੜੀ ਲੱਗ ਗਈ, ਅੱਖਾਂ ਜਿਵੇਂ ਚੜ੍ਹੀਆਂ ਹੀ ਰਹਿ ਗਈਆਂ। ਭਾਈ ਸਾਹਿਬ ਕਹਿੰਦੇ ਵੀ ਹੁਣ ਕੀ ਹੋਊ, ਬੱਚਾ ਤਾਂ ਚੁੱਪ ਹੋ ਗਿਆ। ਬਾਪੂ ਜੀ ਕਹਿੰਦੇ ਕੋਈ ਗੱਲ ਨਹੀਂ ਹੈ, ਅਸ- ਅਸੀਂ ਜਲਾਲ ਵਿੱਚ ਆ ਗਏ ਸੀ ਥੋੜ੍ਹਾ ਜਿਹਾ ਜ਼ਿਆਦਾ, ਉਹ ਥੋੜ੍ਹੀ ਕਰੰਟ ਜ਼ਿਆਦਾ ਦੇਤੀ ਹੈ, ਸਹਿ ਨਹੀਂ ਸਕਿਆ ਬੱਚਾ। ਕਹਿੰਦੇ ਹੁਣ ਕਹਿੰਦੇ ਹੁਣ ਇਹ ਛਪੰਜਾ ਘੰਟੇ ਦੇ ਬਾਅਦ ਇਹਦੀ ਸੁਰਤੀ ਨੇ ਥੱਲੇ ਆਉਣਾ। ਭਾਈ ਸਾਹਿਬ ਲਿਖਦੇ ਨੇ ਕਿ ਅਸੀਂ ਬੱਚੇ ਨੂੰ ਚੁੱਕ ਕੇ ਇੱਕ ਪਾਸੇ ਬਿਠਾਤਾ। ਉਹਦੇ ਬਾਅਦ ਸਕੂਲ ਵਿੱਚ ਇਹ ਅਖੰਡ ਪਾਠ ਸ਼ੁਰੂ ਹੋ ਗਿਆ। ਪੂਰੇ ਅਠਤਾਲੀ ਘੰਟੇ ਤੋਂ ਬਾਅਦ ਕੀਰਤਨ ਸ਼ੁਰੂ ਹੋ ਗਿਆ। ਜਦ ਅੱਠ ਘੰਟੇ ਕੀਰਤਨ ਕਰਦਿਆਂ ਨੂੰ ਹੋ ਗਏ, ਉਹ ਵੇਲੇ ਬੱਲਾ ਬੱਚਾ ਉਹ ਬੈਲੈਂਸ ਛੱਡ ਗਿਆ ਧਰਤੀ ਤੋਂ, ਧਰਤੀ ਤੋਂ ਉੜ ਕੇ ਸੰਗਤਾਂ 'ਤੇ ਉੱਚਾ ਹੋ ਗਿਆ, ਹੋਰ ਉੱਚਾ ਹੋ ਗਿਆ। ਕਹਿੰਦੇ ਉੱਥੇ ਐਂ ਤੈਰਨ ਲੱਗ ਗਿਆ ਜਿਵੇਂ ਮੱਛੀ ਪਾਣੀ 'ਚ ਤੈਰਦੀ। ਕਹਿੰਦੇ ਸਾਡੇ ਉੱਤੇ ਦੀ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆ ਗਿਆ ਤੇ ਬਾਪੂ ਜੀ ਆਏ, ਕਹਿੰਦੇ ਭਾਈ ਸਾਹਿਬ ਲਾਵਾਂ ਦਾ ਕੀਰਤਨ ਕਰੋ, ਇਹਦੀ ਰੂਹ ਇਸ ਵੇਲੇ ਮਿਲਾਪ ਮੰਗ ਰਹੀ ਹੈ। ਹੁਣ ਇੱਕੋ ਹੀ ਛਿੱਟਾ ਮਾਰਿਆ ਤੇ ਕਿੱਥੇ ਦੀ ਕਿੱਥੇ ਪਹੁੰਚਾ ਤਾ। ਇਹ ਕਿਉਂਕਿ ਉਹ, ਉਹ ਗੁਰੂ ਦੇ ਪਿਆਰੇ ਸੀਗੇ। ਗੁਰੂ ਮਹਾਰਾਜ ਨੇ ਉਹਨਾਂ ਪਿਆਰਿਆਂ ਨੂੰ ਕਿਹਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਉਹ ਮੇਰਾ ਰੂਪ ਨੇ, ਉਹ ਦਾਸ ਅਨੰਨ ਮੇਰੋ ਨਿਜ ਰੂਪ। ਕਿੱਡੀ ਬੜੀ ਮਹਾਰਾਜ ਨੇ ਚਲਾਈ ਸੀ ਗੱਲ, ਅਸੀਂ ਕਿੱਥੇ ਲੈ ਗਏ, ਇਹਨੂੰ ਰਸਮ ਬਣਾ ਤਾ। ਨਾ ਸਾਡੇ ਜੀਵਨ ਕਰੰਟ ਕੋਈ। ਸੰਤ ਕਲਿਆਣ ਦਾਸ ਜੀ ਦੇ ਕੋਲ ਇੱਕ ਆਏ ਮਹਾਂਪੁਰਸ਼ਾਂ ਦੇ ਕੋਲ, ਮੈਨੂੰ ਇਕੱਲੇ ਦੱਸਦੇ ਸੀ ਪਰਸੋਂ, ਕਹਿੰਦੇ ਤੁਸੀਂ ਅੰਮ੍ਰਿਤ ਕਿਉਂ ਨਹੀਂ ਛਕਿਆ? ਬੜਾ ਕਹਿੰਦੇ ਡਾਂਟ ਕੇ ਮੈਨੂੰ ਕਿਹਾ, ਕਹਿੰਦੇ ਬਈ ਅਸੀਂ ਤਾਂ ਸਹਿਜਧਾਰੀ ਉਦਾਸੀ ਸਾਧੂ ਹੈਗੇ ਸੀ, ਜੇ ਤੂੰ ਅੰਮ੍ਰਿਤ ਛਕਾ ਸਕਦਾ ਮੈਂ ਛਕ ਲੈਂਦਾ। ਕਹਿੰਦਾ ਹਾਂ ਛਕਾ ਦੂੰ। ਕਹਿੰਦੇ ਤੇਰੇ ਅੰਦਰ ਨਾਮ ਦੀ ਧੁਨ ਹਰ ਵਕਤ ਚੱਲ ਰਹੀ ਹੈ, ਸਵਾਸ ਸਵਾਸ ਨਾਮ ਦਾ ਤੈਨੂੰ ਪਤਾ ਹੈ ਨਾ, ਤੈਨੂੰ ਪਤਾ ਹੈ ਐਨਰਜੀ ਕਿਵੇਂ ਅੰਦਰ ਜਾਂਦੀ ਹੁੰਦੀ ਹੈ, ਕੋਸਮਿਕ ਐਨਰਜੀ, ਤੇ ਅੰਦਰ ਜਾ ਕੇ ਕੀ ਕਰਦੀ ਹੁੰਦੀ ਹੈ। ਕਹਿੰਦਾ ਉਹਦਾ ਜਿਹੜਾ ਸਾਰਾ ਹੀ ਅਭਿਮਾਨ ਸੀ ਛਿੱਤਾ ਪੈ ਗਿਆ। ਉਹ ਕਹਿੰਦੇ ਉਹ ਤੂੰ ਤਾਂ ਬੁਝਿਆ ਹੋਇਆ ਦੀਵਾ ਹੈ, ਮੇਰੇ ਅੰਦਰ ਕਿਵੇਂ ਜੋਤ ਕਰਦੀਆਂ, ਜੇ ਜਗਦਾ ਹੋਊ ਤਾਂ ਜਗਾਵੇਂਗਾ। ਜਦ ਤੂੰ ਆਪੇ ਬੁਝਿਆ ਹੋਇਆ, ਤੇਰੇ ਦੀਵੇ 'ਚ ਨਾ ਤੇਲ ਹੈ ਨਾ ਬੱਤੀ ਹੈ, ਤੂੰ ਆ ਕੇ ਫੜਾ ਮਾਰਦਾ, ਮੈਂ ਸ- ਇਹੋ ਜਿਹਾ ਨਹੀਂ ਮੈਂ ਅੰਮ੍ਰਿਤ ਛਕਦਾ, ਛਕਾਉਣ ਵਾਲਾ ਆ ਜਾਵੇ ਛਕ ਲਾਂਗੇ।
ਉਹ ਇਹ ਜਿਹੜਾ ਫੇਰ ਵੀ ਚਲੋ ਮੰਨ ਲਓ ਵੀ ਹੁਣ ਸਾਨੂੰ ਮਿਲਦਾ ਨਹੀਂ, ਕਰੀਏ ਕੀ ਅਸੀਂ? ਉਹ ਅੰਮ੍ਰਿਤ ਅਸੀਂ ਛਕ ਲਿਆ ਪੰਜ ਪਿਆਰਿਆਂ ਤੋਂ। ਉਹ ਪੰਜ ਪਿਆਰਿਆਂ ਨੇ ਇੱਕ ਨਾਮ ਦੇ ਦਿੱਤਾ ਜਿਹੜਾ ਸੀਨੇ ਵਸੀਨੇ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਆ ਰਿਹਾ, ਮੰਤਰ ਦੇ ਦਿੱਤਾ ਵੀ ਭਾਈ ਵਾਹਿਗੁਰੂ ਮੰਤਰ ਹੈ, ਇਹਨੂੰ ਜਪ ਕੇ ਤੇਰੀ ਹਉਮੈ ਦਾ ਨਾਸ਼ ਹੋ ਜਾਏਗਾ। ਵਾ-, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਇ। ਇਸ ਵਾਹਿਗੁਰੂ ਮੰਤਰ ਨੇ ਤੈਨੂੰ ਨਾਮ ਤੱਕ ਪਹੁੰਚਾ ਦੇਣਾ, ਆਤਮ ਵਿ-, ਮੰਡਲ ਦੇ ਵਿੱਚ ਪਹੁੰਚਾ ਦੇਣਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਹ ਅੰਮ੍ਰਿਤ ਦਾ ਤੀਰਥ ਤੇਰੇ ਅੰਦਰ ਪ੍ਰਗਟ ਕਰ ਦੇਣਾ। ਦੂਜਾ ਜਿਹੜਾ ਵਾਹਿਗੁਰੂ ਦਾ ਸਰੂਪ ਦਾ ਧਿਆਨ ਧਰਨਾ ਉਹ ਹੈਗਾ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਵੀ ਸੱਚ। ਇਹਨੂੰ ਸਾਰੀ ਜ਼ਿੰਦਗੀ 'ਚ ਸਮਝ ਲਈ, ਟੋਟਲ ਜ਼ਿੰਦਗੀ ਆਖਰੀ ਸਵਾਸ 'ਤੇ ਵੀ ਸਮਝੇਗਾ ਤਾਂ ਵੀ ਤੇਰਾ ਭਲਾ ਹੋ ਜਾਊਗਾ। ਇਹ ਸਮਝ ਜ਼ਿਆਦਾ ਆਉਣਾ ਜਦੋਂ ਨਾਮ ਦੀ ਕੁੰਜੀ ਲੱਗਣੀ ਹੈ ਇਹਨੂੰ, ਉਂਝ ਨਹੀਂ ਸਮਝ ਆਉਣਾ। ਉਹ ਉਂਝ ਤੇਰੀ ਬੁੱਧੀ ਮੰਡਲ 'ਚ ਆਏਗਾ, ਤੇਰੇ ਅੰਦਰ ਆਤਮਿਕ ਮੰਡਲ 'ਚ ਇਹਦਾ ਪ੍ਰਕਾਸ਼ ਨਹੀਂ ਪਏਗਾ। ਹੁਣ ਉਹਨਾਂ ਦਾ ਦੱਸਦਾ, ਚਾਹੇ ਉਹ ਜਾਣਦੇ ਨੇ ਚਾਹੇ ਨਹੀਂ ਜਾਣਦੇ, ਜਗਿਆਸੂ ਆ ਗਿਆ। ਹੁਣ ਉਹ ਕੀ ਕਰਦਾ, ਨਾਮ ਦੀ ਕੁੰਜੀ ਲੈ ਕੇ ਘਰ ਰੱਖ ਦਿੰਦਾ, ਫਿਰ ਸੰਤਾਂ ਕੋਲ ਆ ਜਾਂਦਾ, ਜੀ ਮੈਨੂੰ ਨਾਮ ਦਿਓ। ਕਹਿੰਦਾ ਅੰਮ੍ਰਿਤ ਛਕਿਆ ਤੈਨੂੰ ਮੈਂ ਦੇ ਤਾਂ ਦਿੱਤਾ ਮੰਤਰ, ਤੂੰ ਕਮਾਈ ਕਰ, ਨਾਮ ਤੇਰੇ ਅੰਦਰੋਂ ਪ੍ਰਗਟ ਹੋਣਾ। ਹਾਂ, ਉਹਦੀ ਜੁਗਤ ਦੱਸ ਦਿੰਦੇ ਹਾਂ ਅਸੀਂ ਤੈਨੂੰ, ਸੰਤ ਜੁਗਤੀ ਦੱਸਦੇ ਨੇ, ਉਸ ਜੁਗਤੀ ਦੇ ਨਾਲ ਆਦਮੀ ਤਰਦਾ। ਸੋ ਮਹਾਰਾਜ ਕਹਿੰਦੇ ਪਿਆਰਿਓ, ਇਹ ਜਿਹੜੀਆਂ ਚੀਜ਼ਾਂ ਨੇ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵਾ ਲੱਗਿਆ, ਕੱਢ ਰਤਨ ਦੇਵੇ ਪ੍ਰਕਾਸ਼, ਧੰਨ ਬਟਭਾਗੀ ਬਟਭਾਗੀਆ ਜੋ ਆਏ ਮਿਲੇ ਗੁਰ ਪਾਸ। ਪਰ ਹੁਣ ਗੁਰੂ ਕੋਲ ਕਿਉਂ ਕੌਣ ਆਉਂਦਾ? ਮਹਾਰਾਜ ਕਹਿੰਦੇ ਜੇ ਮੱਥੇ ਵਿੱਚ ਕਲਮ ਲਿਖੀ ਬੁੜੀ ਹੋਵੇ ਨਾ, ਲਿਖਿਆ ਹੋਵੇ ਲੇਖ, ਤਾਂ ਸੰਤਾਂ ਕੋਲ ਆਉਂਦਾ, ਨਹੀਂ ਆਉਂਦਾ ਨਹੀਂ ਹੁੰਦਾ। ਪੂਰਾ ਸੰਤ ਨਹੀਂ ਮਿਲਦਾ, ਬੇਅੰਤ ਪਖੰਡੀ ਘਟੀਆ ਦਰਜੇ ਦੇ ਹੇਠਲੇ ਮਿਲੀ ਜਾਣਗੇ, ਲੇਕਿਨ ਪੂਰਾ ਨਹੀਂ ਮਿਲਦਾ। ਸੰਤ ਕਲਿਆਣ ਦਾਸ ਜੀ ਇਹਨਾਂ ਨੂੰ ਇਹ ਲਗਨ ਲੱਗ ਗਈ ਬਈ ਮੈਂ ਪੂਰੇ ਨੂੰ ਲੱਭਣਾ, ਪਰ ਮੈਂ ਉਹਦਾ ਟੈਸਟ ਵੀ ਲੈਣਾ। ਕਹਿੰਦੇ ਮੈਂ ਕਿਹਾ ਮੈਨੂੰ ਬੁਲਾ ਕੇ ਜਿਹੜਾ ਕਹਿ ਦੇਵੇ ਨਾ, ਮੈਂ ਉਹਦੇ ਨਾਲ ਗੱਲ ਕਰੂੰ। ਚਲੇ ਗਏ ਮਹਾਂਪੁਰਸ਼ਾਂ ਕੋਲ, ਬਾਬਾ ਜਵਾਲਾ ਸਿੰਘ। ਕਹਿੰਦੇ ਆ ਜਾ, ਆ ਗਿਆ ਤੂੰ। ਜਿਹੜੀ ਗੱਲਾਂ ਇਹਨਾਂ ਨੇ ਚਿਤਵਦੀਆਂ ਸੀ ਉਹ ਸਾਰੀਆਂ ਹੀ ਉਹਨਾਂ ਨੇ ਦੱਸਤੀਆਂ। ਕਹਿੰਦੇ ਹੁਣ ਮੇਰੀ ਨਿਸ਼ਾ ਹੋ ਗਈ, ਜਿੱਥੇ ਮੈਂ ਆਉਣਾ ਸੀ ਆ ਗਿਆ।
ਉਹ ਆ ਕਿਉਂ ਗਿਆ? ਕਿਉਂਕਿ ਇਹਨਾਂ ਦੇ ਮੱਥੇ ਦੇ ਵਿੱਚ ਲੇਖ ਲਿਖਿਆ ਹੋਇਆ ਸੀ। ਜੇ ਲੇਖ ਨਹੀਂ ਲਿਖਿਆ ਹੋਇਆ, ਸੰਤਾਂ ਦੇ ਦਰਸ਼ਨ ਤਾਂ ਕਰ ਲੂ, ਉਹਨਾਂ ਦੇ ਬਚਨ ਸੁਣ ਲੂ, ਲੇਕਿਨ ਉਹਨਾਂ ਨਾਲ ਸੰਪਰਕ ਨਹੀਂ ਹੁੰਦਾ। ਉਹ ਭਾਗ ਨਹੀਂ ਹੁੰਦੇ, ਇਸ ਕਰਕੇ ਸੰਤਾਂ ਨਾਲ ਹੁੰਦਾ ਨਹੀਂ। ਬਿਨ ਭਾਗਾਂ ਸਤਿਗੁਰ ਨਾ ਮਿਲੇ, ਘਰ ਬੈਠਿਆਂ ਨਿਕਟ ਨਿਤ ਪਾਸ, ਕੋਲ ਹੀ ਰਹਿੰਦਾ ਹੁੰਦਾ। ਇੱਕ ਘਰ ਛੱਡ ਕੇ ਦੂਏ 'ਚ ਹੁੰਦਾ ਉਹ। ਉਹ ਭਾਗ ਨਹੀਂ ਬਣਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਕਿਸੇ ਨੂੰ ਬਿਰਲੇ ਨੂੰ ਪਤਾ ਲੱਗਦਾ। ਨਾਮਦੇਵ ਦੀ ਛਪਰੀ ਨੂੰ ਅੱਗ ਲਾਉਣ ਵਾਲੇ ਬੈਠੇ ਸੀ ਕੋਲੇ, ਰਵਿਦਾਸ ਜੀ ਨੂੰ ਤੰਗ ਕਰਨ ਵਾਲੇ ਕੋਲੇ ਬੈਠੇ ਸੀ, ਕਬੀਰ ਸਾਹਿਬ ਨੂੰ ਬੁਰੀ ਤਰ੍ਹਾਂ ਬੇਇੱਜ਼ਤ ਕਰਨ ਵਾਲੇ ਜੱਗ ਕਰਤਾ ਆਪੇ ਹੀ ਚਿੱਠੀਆਂ ਭੇਜਤੀਆਂ, ਕੋਲੇ ਬੈਠੇ ਸੀ, ਨਾਲੇ ਰਹਿੰਦੇ ਸੀ। ਮਹਾਰਾਜ ਕਹਿੰਦੇ ਕੋਲ ਬੈਠਿਆਂ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਅੰਨੇ ਹੁੰਦੇ ਨੇ। ਅੰਤਰ ਅਗਿਆਨ ਦੁੱਖ ਭਰਮ ਹੈ, ਵਿੱਚ ਪਰਦਾ, ਕਹਿੰਦੇ ਉਹਦੇ ਵਿੱਚ ਪਰਦਾ ਪਿਆ ਹੋਇਆ, ਦੂਰ ਪਏ ਆਸ, ਦੂਈ ਦਾ ਪਰਦਾ ਪੈ ਗਿਆ ਉਹਦੇ ਅੰਦਰ। ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ। ਜਿੰਨਾ ਚਿਰ ਗੁਰੂ ਨਾਲ ਭੇਟ ਨਾ ਨਾ ਕਰੇ, ਦਰਸ਼ਨ ਤਾਂ ਅਸੀਂ ਕਰਦੇ ਹਾਂ, ਭੇਟ ਤਾਂ ਕੋਈ ਚੀਜ਼ ਹੋਰ ਹੁੰਦੀ ਹੈ। ਇੱਕ ਅੱਖਰ ਲਿਖਿਆ ਮਹਾਰਾਜ ਨੇ, ਭੇਟ ਦੀ ਫਿਲਾਸਫੀ ਹੈ। ਹੁਣ ਭੇਟ ਦੀ ਫਿਲਾਸਫੀ ਕੀ ਹੈ ਇਹ ਵੀ ਸਮਝ ਲਓ। ਅਸੀਂ ਭੇਟਾ ਦਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ, ਜਿੰਨੇ ਕੁ ਪੈਸੇ ਸਾਡੇ ਕੋਲ ਹੈ ਉਹ ਅਸੀਂ ਜਾਂ ਜਿੰਨ ਘਰੋਂ ਧਾਰ ਕੇ ਆਏ ਹਾਂ ਵੀ ਇੰਨਾ ਮੱਥਾ ਟੇਕਣਾ, ਉਹ ਭੇਟਾ ਕਰਤੀ। ਹੁਣ ਗੁਰੂ ਕੀ ਹੈ? ਗੁਰੂ ਕਹਿੰਦਾ ਵੀ ਮੈਨੂੰ ਪੈਸੇ ਦੀ ਵੀ ਲੋੜ ਨਹੀਂ ਤੇਰੇ ਦੀ, ਤੇਰਾ ਕੁਛ ਨਹੀਂ ਚਾਹੀਦਾ, ਮੈਨੂੰ ਤੇ ਤੂੰ ਚਾਹੀਦਾ ਤੂੰ। ਉਹ ਤੂੰ ਦੇ ਵਿੱਚ ਸਭ ਕੁਛ ਆ ਗਿਆ, ਧਨ ਵੀ ਆ ਗਿਆ, ਮਨ ਵੀ ਆ ਗਿਆ, ਤਨ ਵੀ ਆ ਗਿਆ। ਜੇ ਤਾਂ ਮੈਂ ਇਹਨੂੰ ਮੱਥਾ ਟੇਕ ਦੇ, ਮੈਂ ਆਪਣੀ ਕੱਢ ਕੇ ਗੁਰੂ ਨੂੰ ਦੇ ਦੇ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ, ਫਿਰ ਹੁਕਮ ਮੰਨਣਾ ਪੈਂਦਾ, ਫਿਰ ਕਹਿੰਦੇ ਭਾਈ ਹੈ। ਜਿੰਨਾ ਚਿਰ ਅਸੀਂ ਗੁਰੂ ਦੇ ਨਾਲ ਭੇਟ ਨਹੀਂ ਕਰਦੇ, ਆਪਣੇ ਆਪ ਨੂੰ ਸਰੈਂਡਰ ਨਹੀਂ ਕਰਦੇ, ਸਬਮਿਟ ਨਹੀਂ ਕਰਦੇ, ਅਸੀਂ ਵੱਖਰੇ ਰਹਿੰਦੇ ਹਾਂ, ਆਪਣਾ ਆਪ ਵੱਖਰਾ ਚੁੱਕੀ ਫਿਰਦੇ ਹਾਂ, ਨਹੀਂ ਮਿਲਦਾ ਜ਼ੋਰ ਲਾ ਲਵੇ ਜਿਹਨੇ ਜੀ ਕਰਦਾ। ਇਹ ਗੁਰੂ ਨੂੰ ਦੇਣਾ ਪੈਂਦਾ। ਰਾਜਾ ਜਨਕ ਕਹਿੰਦਾ ਮੈਂ ਗੁਰੂ ਉਹਨੂੰ ਬਣਾਉਣਾ, ਉਹ ਚੌਂਕੀ 'ਤੇ ਆ ਕੇ ਬੈਠੇ ਜਿਹੜਾ ਘੋੜੇ ਦੇ ਰਕਾਬ 'ਚ ਪੈਰ ਧਰ ਕੇ ਦੂਜੇ ਪਾਸੇ ਜਾਂਦੇ ਜਾਂਦੇ ਮੈਨੂੰ ਗਿਆਨ ਕਰ ਦੇਵੇ। ਸਾਰੇ ਭਾਰਤ ਵਰਸ਼ ਦੇ ਰਿਸ਼ੀ ਮੁਨੀ ਆਏ ਹੋਏ ਸੀ, ਸਭ ਨੇ ਨੀਵੀਆਂ ਪਾ ਲਈਆਂ ਵੀ ਗਿਆਨ ਗਿਆਨ ਤਾਂ ਪਹਿਲਾਂ ਕਰਮ ਹੁੰਦਾ ਹੈ, ਫਿਰ ਭਗਤੀ ਉਪਾਸਨਾ ਹੁੰਦੀ ਹੈ, ਫਿਰ ਉਹਦੇ ਬਾਅਦ ਗਿਆਨ ਹੁੰਦਾ, ਫਿਰ ਉਹਦੀ ਸਾਧਨਾ ਕਰਾਈ ਦੀ ਹੈ, ਕਿਤੇ ਜਾ ਕੇ ਗਿਆਨ ਆਉਂਦਾ। ਇਹ ਕਹਿੰਦਾ ਵੀ ਘੋੜੇ 'ਤੇ ਚੜ੍ਹਦੇ ਚੜ੍ਹਦੇ ਕਰਦੇ ਕੋਈ ਨਾ ਆਇਆ। ਉਹ ਅੱਠ ਨੌ ਸਾਲ ਦਾ ਇੱਕ ਬੱਚਾ, ਅੱਠ ਬਲ ਪੈਂਦੇ ਸੀ ਉਹਦੇ ਸਰੀਰ 'ਚ, ਉਹ ਆ ਗਿਆ।
ਉਹ ਕਹਿੰਦੇ ਬਾਲ ਰਿਸ਼ੀ ਸ਼ਰਤ ਸੁਣ ਲਈ? ਕਹਿੰਦਾ ਹਾਂ ਸੁਣ ਲਈ। ਸਾਰਿਆਂ ਨੂੰ ਰਾਜੇ ਜਨਕ ਨੇ ਕਿਹਾ ਵੀ ਕੋਈ ਵੀ ਭਾਰਤ ਵਰਸ਼ ਵਿੱਚ ਐਸਾ ਸਮਰੱਥ ਪੁਰਸ਼ ਨਹੀਂ ਹੈ ਜਿਹੜਾ ਇਹ ਕੰਮ ਕਰ ਦੇਵੇ। ਸਾਰਿਆਂ ਨੀਵੀਆਂ ਪਾ ਲਈ। ਉਹਨੇ ਕਿਹਾ ਇਹ ਵਿਚਿੱਤਰ ਬਾਲਕ ਹੈ ਕੋਈ, ਬਹਿ ਜਾ ਚੌਂਕੀ ਤੇ, ਬੈਠ ਸਕਦੇ ਹੋ ਤੁਸੀਂ, ਪਰ ਸ਼ਰਤ ਇਹ ਹੈ ਜੇ ਮੈਨੂੰ ਗਿਆਨ ਨਾ ਹੋਇਆ ਫਿਰ ਇਹ ਬੇਅਦਬੀ ਹੋਏਗੀ, ਦੰਡ ਮਿਲੇਗਾ ਆਪ ਨੂੰ। ਉਹ ਕਹਿੰਦਾ ਠੀਕ ਹੈ। ਪੈਰ ਰੱਖਣ ਲੱਗਿਆ, ਰਕਾਬ 'ਚ ਘੋੜਾ ਮੰਗਾ ਲਿਆ, ਪੈਰ ਰੱਖਣ ਲੱਗਿਆ। ਕਹਿੰਦੇ ਠਹਿਰ, ਤੈਨੂੰ ਹੋਣਾ ਗਿਆਨ, ਗਿਆਨ ਤੋਂ ਬਾਅਦ ਇਹ ਸੰਸਾਰ ਸੰਸਾਰ ਨਹੀਂ ਰਹਿਣਾ, ਤੈਂ ਰਾਜਾ ਜਨਕ ਨਹੀਂ ਰਹਿਣਾ, ਤੇ ਫੇਰ ਕੀ ਪਤਾ ਤੂੰ ਕਿੱਧਰ ਨੂੰ ਜਾਵੇਂ, ਗੁਰਦਕਸ਼ਣਾ ਦਿੱਤੇ ਤੇ ਬਗੈਰ ਜਿਹੜੀ ਦੀਕਸ਼ਾ ਹੈ ਉਹ ਸਹੀ ਨਹੀਂ ਹੋਇਆ ਕਰਦੀ। ਮੈਨੂੰ ਗੁਰਦਕਸ਼ਣਾ ਦੇ ਪਹਿਲਾਂ। ਉਹਨੇ ਕਿਹਾ ਵੀ ਪੈਸੇ ਪੂਸੇ ਮੰਗਦਾ ਹੋਣਾ, ਦੇ ਦਾਂਗੇ। ਕਹਿੰਦਾ ਹੁਕਮ ਕਰੋ। ਕਹਿੰਦੇ ਹੁਕਮ ਇਹ ਹੈ, ਜਿਹੜੀਆਂ ਤੇਰੇ ਕੋਲ ਅਨਾਤਮ ਚੀਜ਼ਾਂ ਨੇ, ਦੋ ਚੀਜ਼ਾਂ ਨੇ, ਇੱਕ ਆਤਮ ਹੈ ਇੱਕ ਅਨਾਤਮ ਹੈ, ਉਹ ਅਨਾਤਮ ਚੀਜ਼ਾਂ ਤੂੰ ਫੈਂਕ ਦੇ ਜਾਂ ਮੈਨੂੰ ਦੇ ਦੇ ਸਾਰੀਆਂ ਅਨਾਤਮ ਚੀਜ਼ਾਂ ਜਿਹੜੀਆਂ ਤੇਰੇ ਕੋਲ ਹੈਗੀਆਂ। ਹੁਣ ਇਹ ਗੱਲ ਨੂੰ ਧਿਆਨ ਨਾਲ ਸਮਝੋ। ਉਹ ਕਹਿਣ ਲੱਗਿਆ ਵੀ ਝੋਲੀ ਛੱਡ ਦਿੱਤੀ। ਕਹਿੰਦੇ ਕਾਹਦੀ ਛੱਡੀ ਹੈ? ਕਹਿੰਦਾ ਮੈਂ ਆਪਣੀ ਜਾਇਦਾਦ ਦੇ ਦਿੱਤੀ ਸਾਰੀ। ਕਹਿੰਦੇ ਹੁਣ ਤੇਰੇ ਕੋਲ ਕੀ ਹੈ ਬਾਕੀ? ਪਤਾ ਨਹੀਂ ਲੱਗਦਾ। ਕਹਿੰਦੇ ਆਹ ਸਰੀਰ ਨਹੀਂ ਛੱਡਿਆ ਤਾਂ ਅਜੇ ਸਰੀਰ ਤੇਰੇ ਕੋਲ ਹੈ। ਕਹਿਣ ਲੱਗਿਆ ਮੈਂ ਸਰੀਰ ਵੀ ਦਿੰਦਾ। ਕਹਿੰਦੇ ਹੁਣ ਤੇਰੇ ਕੋਲ ਸੂਖਸ਼ਮ ਸਰੀਰ ਹੈ, ਇਹਦੇ ਵਿੱਚ ਮਨ ਹੈ, ਬੁੱਧੀ ਹੈ, ਚਿੱਤ ਹੈ, ਤਿੰਨ ਚੀਜ਼ਾਂ ਨੇ ਇਹਦੇ ਵਿੱਚ। ਇਹ ਮੈਨੂੰ ਤਿੰਨੇ ਦੇ ਦੇ ਹੁਣ। ਉਹ ਵੀ ਤਿੰਨੇ ਅਰਪਤੀਆਂ। ਹੁਣ ਜੇ ਮਨ ਚਲਿਆ ਗਿਆ, ਬੁੱਧੀ ਚਲੀ ਗਈ, ਹੁਣ ਫੁਰਨਾ ਕਿਹਨੇ ਕਰਨਾ? ਉਹ ਚਿੱਤ ਚਲਿਆ ਗਿਆ, ਚਿੱਤ ਚਿਤਵਨੀ ਕਿਹਨੇ ਕਰਨੀ ਹੈ? ਗੁਰੂ ਨਾਨਕ ਪਾਤਸ਼ਾਹ ਬੈਠੇ ਨੇ, ਇੰਦਰ ਸੈਨ ਰਾਜਾ ਹੈ, ਉਹ ਕਹਿੰਦਾ ਮੈਨੂੰ ਗਿਆਨ ਕਰਾ ਦਿਓ। ਮਹਾਰਾਜ ਕਹਿੰਦੇ ਅਨਾਤਮ ਚੀਜ਼ਾਂ ਮੈਨੂੰ ਦੇ ਦੇ। ਉਹ ਮਹਾਰਾਜ ਕੱਲੀ ਕੱਲੀ ਮੰਗੀ ਗਏ ਵੀ ਤੂੰ ਹੁਣ ਮਨ ਤਾਂ ਦਿੱਤਾ ਨਹੀਂ, ਮੰਨਦੇ ਫੁਰਨੇ ਨਹੀਂ ਕਰ ਰਿਹਾ। ਕਹਿੰਦਾ ਹਾਂ ਜੀ ਮੰਨਦੇ ਤਾਂ। ਕਹਿੰਦੇ ਹੁਣ ਬੁੱਧੀ ਤੇਰੀ ਨਿਰਣਾ ਕਰ ਰਹੀ ਹੈ। ਕਹਿੰਦਾ ਹਾਂ ਜੀ, ਇਹ ਵੀ ਦੇ ਦੇ। ਹੁਣ ਤੇਰਾ ਚਿੱਤ ਚਿਤਵਨੀ ਕਰ ਰਿਹਾ, ਇਹ ਵੀ ਦੇ ਦੇ। ਹੁਣ ਦੱਸ ਤੇਰੇ ਕੋਲ ਬਾਕੀ ਕੀ ਰਹਿ ਗਿਆ? ਸਿਆਣਾ ਸੀਗਾ, ਸਾਧਨਾ ਕਰਦਾ ਸੀ। ਕਹਿਣ ਲੱਗੇ ਮੇਰੇ ਕੋਲ ਆਹ ਸੱਤਾ ਰਹਿ ਗਈ ਵੀ ਮੈਂ ਆ ਕੁਛ। ਕਹਿੰਦੇ ਇਹ ਵੀ ਸਾਨੂੰ ਦੇ ਦੇ। ਹੁਣ ਦੱਸ ਤੇਰੇ ਕੋਲ ਕੀ ਰਹਿ ਗਿਆ? ਦੱਸਣ ਵਾਲਾ ਕਿਹੜਾ ਸੀ? ਤੇਰਾ ਤਾਂ ਗੁਰੂ ਦੇ ਚਰਨਾਂ 'ਚ ਆ ਗਿਆ। ਪ੍ਰਭ ਸਭ ਕੁਛ ਤੇਰਾ, ਮੈਂ ਕਿਛ ਨਹੀਂ।
ਉਹ ਜਦੋਂ ਸਾਰਾ ਅਰਪ ਦਿੱਤਾ ਉਸਨੇ, ਹੁਣ ਘੋੜੇ 'ਤੇ ਕੌਣ ਚੜ੍ਹੇ? ਫੁਰਨਾ ਤਾਂ ਲੈ ਲਿਆ ਉਹਨੇ ਅਸ਼ਟਾਵਕਰ ਨੇ, ਬੁੱਧੀ ਉਹਨੇ ਲੈ ਲਈ। ਇਹਨਾਂ ਨੂੰ ਇੱਕ ਬ੍ਰਾਹਮਣ ਆ ਗਿਆ, ਆ ਕੇ ਕਹਿਣ ਲੱਗਿਆ ਮੇਰੇ ਪੁੱਤਰ ਦੀ ਬਰਾਤ ਲੁੱਟ ਲਈ, ਛੇਤੀ ਫੌਜ ਭੇਜੋ, ਛੇਤੀ ਭੇਜੋ। ਤਰਲੇ ਮਾਰੀ ਗਿਆ ਪੰਦਰਾਂ ਮਿੰਟ, ਉਹ ਬੋਲਿਆ ਹੀ ਨਾ, ਟੱਸ ਤੇ ਮਸ ਨਾ। ਕਹਿੰਦਾ ਕਿਹਾ ਜਾ ਰਾਜਾ ਇਹ, ਗਾਲਾਂ ਕੱਢੀਆਂ ਉਹਨੂੰ ਬਹੁਤ ਖਿਜਮੀਆਂ। ਉਹ ਫੇਰ ਵੀ ਨਾ ਹੋਇਆ, ਉਹਨੇ ਜਾਣ ਲਿਆ ਵੀ ਦੇਖ ਲਓ ਹੁਣ ਇਹ, ਇਹ ਬਿਲਕੁਲ ਸਾਇਲੈਂਸ, ਡੀਪ ਸਾਇਲੈਂਸ ਵਿੱਚ ਪਹੁੰਚ ਗਿਆ। ਜਦ ਅਸੀਂ ਸਭ ਕੁਛ ਤੋਂ ਦ੍ਰਿਸ਼ਟਮਾਨ ਤੋਂ ਜਿੰਨਾ ਕੁਛ ਅਸੀਂ ਜਾਣਦੇ ਹਾਂ ਨਾ ਸਾਧ ਸੰਗਤ ਜੀ, ਉਹ ਸਾਰਾ ਜਦ ਗੁਰੂ ਨੂੰ ਦੇ ਦਿੰਦੇ ਹਾਂ, ਇਹਨੂੰ ਭੇਟਾ ਕਹਿੰਦੇ ਨੇ, ਭੇਟਾ। ਮਹਾਰਾਜ ਕਹਿੰਦੇ ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ, ਨਹੀਂ ਹੁੰਦਾ ਕੰਚਨ, ਕਿਉਂਕਿ ਮੈਲ ਲੱਗੀ ਪਈ ਹੈ, ਲੋਹੇ ਨੂੰ ਜੰਗਾਲ ਲੱਗਿਆ ਹੋਵੇ ਪਰਸ ਨਹੀਂ ਕਰਦਾ, ਰਗੜਨਾ ਪੈਂਦਾ ਤਾਂ ਜਾ ਕੇ ਹੁੰਦਾ। ਸੋ ਸਤਿਗੁਰ ਨੂੰ ਭੇਟਾ ਕਰਨਾ ਪੈਂਦਾ ਹੈ। ਫੇਰ ਹੁੰਦਾ ਕੀ ਹੈ, ਕਹਿੰਦੇ ਫੇਰ ਮਨਮੁਖ ਲੋਹ ਬੂਡਾ ਬੇੜੀ ਤਿਸ ਪਾਸ। ਮਨਮੁਖ ਡੁੱਬ ਜਾਂਦਾ ਬੇੜੀ ਕੋਲ ਹੁੰਦੇ ਹੁੰਦੇ, ਗੁਰੂ ਨੂੰ ਦੇ ਨਾ ਸਕਿਆ। ਹੁਣ ਇਹ, ਇਹ, ਇਹ ਗੱਲ ਜਿਹੜੀ ਆ ਸਾਡੇ ਵਿੱਚ ਤਾਂ ਆਉਂਦੀ ਨਹੀਂ, ਅਸੀਂ ਤਾਂ ਉਹੀ ਅਸੀਂ ਰੌਲਾ ਪਾਈ ਜਾਂਦੇ ਹਾਂ ਵੀ ਅੰਮ੍ਰਿਤ ਛਕੋ, ਅੰਮ੍ਰਿਤ ਛਕੋ। ਉਹ ਅੰਮ੍ਰਿਤ ਜਿਹੜਾ ਸੀ ਨਾ, ਇਹ ਬਹੁਤ ਕੀਮਤੀ ਚੀਜ਼ ਸੀ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਪਾਹੁਲ ਸੀਗੀ, ਪਾਹੁਲ ਛਕਾ ਕੇ ਅੰਮ੍ਰਿਤ ਦੇ ਮੰਡਲ 'ਚ ਗੁਰੂ ਨੇ ਪਹੁੰਚਾਉਣਾ ਸੀ। ਮਹਾਰਾਜ ਕਹਿੰਦੇ ਜਿਹਨੇ ਇਹ ਨਹੀਂ ਨਾ ਗੱਲ ਕਰੀ ਗੁਰੂ ਦੇ ਨਾਲ, ਉਹ ਇਹਦੇ 'ਚ ਆਪਾਂ ਸਾਰੇ ਹੀ ਆ ਗਏ ਜਿੰਨੇ ਬੈਠੇ ਆ। ਕਹਿੰਦੇ ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਣ ਬਸ ਕਾਲ, ਉਹ ਜੰਮਦੇ ਮਰਦੇ ਰਹਿਣਗੇ ਸਾਰੇ। ਉਹ ਫਿਰ ਫਿਰ ਜੋਨ ਭਵਾਈਐ ਵਿੱਚ ਵਿਸ਼ਟਾ ਕਰ ਵਿੱਚ ਬਾ ਵਿਕਰਾਲ, ਉਹਨਾਂ ਪਾਸ ਦੁਆਸ ਨਾ ਪਿਟੀਐ ਜਿਨ੍ਹਾਂ ਅੰਤਰ ਕ੍ਰੋਧ ਚੰਡਾਲ। ਸੋ ਇਸ ਤਰ੍ਹਾਂ ਦੇ ਨਾਲ ਰੱਬ ਕੋਲ ਰਹਿੰਦਾ ਧੰਨ ਪਿਰ ਕਾ ਇੱਕ ਹੀ ਸੰਗ ਵਾਸਾ। ਮੈਂ ਉੱਥੇ ਸੁਣਦਾ ਸੀ ਬੈਠਾ, ਮਹਾਂਪੁਰਸ਼ ਦੱਸ ਰਹੇ ਸੀ, ਵਿੱਚ ਹਉਮੈ ਭੀਤ ਕਰਾਰੀ ਗੁਰਪੂਰੇ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਸੀ। ਸੋ ਇਸ ਤਰ੍ਹਾਂ ਦੇ ਨਾਲ ਇਹ ਰੂਹਾਨੀ ਰਸਤੇ ਦੀਆਂ ਸ਼ਰਤਾਂ ਨੇ ਜਿਹਨੇ ਚੱਲਣਾ। ਸੋ ਮਹਾਰਾਜਾ ਨਾਮ ਜਪ ਕੇ ਕਹਿੰਦੇ ਜੀ ਮੇਰਾ ਗਾਹਾਂ ਨਹੀਂ ਬਿਰਤੀ ਚੱਲੀ। ਬਿਰਤੀ ਤੇਰੀ ਕੀ ਚੱਲੇ, ਤੂੰ ਤਾਂ ਜੇ ਦੁਨੀਆ ਚੋਂ ਨਹੀਂ ਨਿਕਲ ਰਿਹਾ, ਮੁੜ ਮੁੜ ਕੇ ਥੱਲੇ ਨੂੰ ਗਿਰ ਰਿਹਾ। ਉੱਤੇ ਤਾਂ ਤੂੰ ਚੜ੍ਹਾਈ ਕਰ ਨਹੀਂ ਰਿਹਾ, ਵਾਸ਼ਨਾ ਤੇਰੇ ਅੰਦਰ ਉਵੇਂ ਜਿਵੇਂ ਕਾਇਮ ਨੇ, ਬਿਰਤੀ ਕਿਵੇਂ ਚਲੀ ਜਾਵੇ, ਕਿਵੇਂ ਆਨੰਦ ਸ਼ਬਦ ਸੁਣ ਜਾਣ, ਕਿਵੇਂ ਜੋਤੀ ਦੇ ਅੰਦਰ ਦਰਸ਼ਨ ਹੋ ਜਾਣ ਤੈਨੂੰ, ਕਿਵੇਂ ਗਿਆਨ ਦਾ ਪ੍ਰ-, ਝਲਕਾਰਾ ਵੱਜ ਜਾਵੇ। ਨਹੀਂ ਵੱਜਦਾ ਕਿਉਂਕਿ ਅਜੇ ਦੁਨੀਆ ਚੋਂ ਨਿਕਲਦਾ ਨਹੀਂ, ਰਸਨਾ ਦੇ ਨਾਲ ਕਰਦਾ ਰਾਮ ਰਾਮ ਸਭ ਕੋ ਕਹੇ, ਕਹਿਆ ਰਾਮ ਨਾ ਹੋਏ। ਉਹਦੇ ਵਾਸਤੇ ਤਾਂ ਸਾਧ ਸੰਗਤ ਜੀ ਨਾਮ ਵਾਸਤੇ ਰਹਿਤਾਂ ਹੋਰ ਨੇ, ਉਹ ਸਤਸੰਗ ਤੇ ਸਾਧੂਆਂ ਕੋਲੋਂ ਮਿਲਦੀਆਂ ਨੇ। ਵੀ ਦੱਸੋ ਇਹ ਪੰਜ ਪਿਆਰਿਆਂ ਨੇ ਤਾਂ ਮੰਤਰ ਦੇ ਤਾਂ ਤੁਹਾਨੂੰ ਦਾਖਲ ਕਰ ਲਿਆ ਸਿੱਖੀ 'ਚ, ਲੇਕਿਨ ਸੰਤਾਂ ਕੋਲ ਰਹਿਤਾਂ ਨੇ, ਜਦ ਤੱਕ ਉਹ ਧਾਰਦੇ ਨਹੀਂ, ਨਹੀਂ ਨਾਮ 'ਚ ਤਰੱਕੀ ਹੋਏਗੀ।
ਉਹ ਰਹਿਤਾਂ ਧਾਰਨੀਆਂ ਹੀ ਪੈਂਦੀਆਂ ਤਾਂ ਜਾ ਕੇ ਨਾਮ 'ਚ ਤਰੱਕੀ ਹੁੰਦੀ ਹੈ। ਹਠ ਕਰਕੇ ਨਹੀਂ ਕਿਸੇ ਨੂੰ ਵੀ ਮਿਲਦਾ। ਜੇ ਕੋਈ ਕਹੇ ਮੈਂ ਹਠ ਕਰ ਲਿਆ, ਤੜਕੇ ਜਾਗਦਾ, ਨਹਾਉਣਾ, ਪਾਲੇ ਰਹਿਣਾ, ਮਹਾਰਾਜ ਕਹਿੰਦੇ ਤੇਰਾ ਜਿੰਨਾ ਜੀਅ ਕਰਦਾ ਹਠ ਕਰੀ ਜਾ, ਤੈਨੂੰ ਜਿੰਨਾ ਚਿਰ ਰਸਤੇ ਦਾ ਨਹੀਂ ਪਤਾ ਹਠ ਨੇ ਨਹੀਂ ਲੰਘਾਉਣਾ। ਹਠ ਕਰਕੇ ਤਪ ਕਰਦਾ। ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਕਹਿੰਦੇ ਇੱਕ ਦੋ ਨਹੀਂ, ਚਾਰ ਨਹੀਂ, ਸਾਰਿਆਂ ਨੇ ਹਠ ਕਰਕੇ ਦੇਖ ਲਿਆ। ਮਨ ਹਠ ਭੇਖ ਕਰ ਭਰਮ ਤੇ, ਭੇਖ ਵੀ ਧਾਰ ਲਿਆ ਤੇ ਮਨ ਦਾ ਹਠ ਕਰਦਾ, ਭਰਮ ਦਾ ਫਿਰਦਾ। ਦੁੱਖ ਪਾਇਆ ਦੂਜੇ ਪਾਏ, ਸੁੱਖ ਤਾਂ ਆਇਆ ਹੀ ਨਾ, ਅੰਦਰ ਸ਼ਾਂਤੀ ਪੈਦਾ ਹੀ ਨਾ ਹੋਈ, ਦੁੱਖ ਪਾਉਂਦਾ। ਤੇ ਫੇਰ ਜਿਹੜਾ ਹਨੇਰਾ ਅੰਦਰ ਪਿਆ ਹੋਇਆ ਗਿਆਨ ਦਾ, ਮਹਾਰਾਜ ਕਹਿੰਦੇ ਉਹ ਨਹੀਂ ਲਿਆ ਕਰਦਾ ਜਦ ਤੱਕ ਗੁਰੂ ਨਾਲ ਨਾਲ ਭੇਟ ਨਹੀਂ ਤੂੰ ਕਰਦਾ, ਭੇਟਦਾ ਨਹੀਂ ਹੈ। ਬਿਨਾਂ ਗੁਰਾਂ ਤੋਂ ਨਾ ਮਿਟਦਾ ਹਨੇਰਾ, ਚੰਦ ਭਾਵੇਂ ਸੌ ਚੜ੍ਹ ਜੇ। ਗੁਰਾਂ ਤੋਂ ਨਾ ਮਿਟਦਾ ਹਨੇਰਾ, ਚੰਦ ਭਾਵੇਂ ਸੌ ਚੜ੍ਹ ਜੇ। ਦਾ ਹਨੇਰਾ ਪਿਆਰੇ ਬਈ ਚੰਦ, ਬਿਨਾਂ ਗੁਰਾਂ ਤੋਂ ਨਾ ਮਿਟਦਾ ਹਨੇਰਾ। ਸੂਰਜ ਚੜ੍ਹੇ ਇਹ ਤੇ ਜਾਨਣ ਹੁੰਦੇ ਆ, ਉਹ ਗੁਰ ਬਿਨ ਘੋਰ ਅੰਧਾਰ। ਬਗੈਰ ਸਮਰੱਥ ਗੁਰੂ ਤੋਂ ਅੰਦਰ ਰੋਸ਼ਨੀ ਨਹੀਂ ਆਇਆ ਕਰਦੀ। ਚਾਰ ਕਿਸਮ ਦੇ ਗੁਰੂ ਮਹਾਂਪੁਰਸ਼ ਦੱਸਦੇ ਨੇ ਕਿ ਪਹਿਲਾ ਗੁਰੂ ਉਹ ਹੁੰਦਾ ਜਿਹੜਾ ਬਿਲਕੁਲ ਕੱਚਾ ਹੁੰਦਾ ਹੈ, ਕਰਮ ਕਾਂਡ ਦੇ ਵਿੱਚ ਫਸਾ ਦਿੰਦਾ, ਨਾ ਆਪ ਤਰਦਾ ਨਾ ਮਗਰ ਲੱਗਣ ਵਾਲੇ ਨੂੰ ਤਾਰਦਾ। ਉਹ ਗੁਰੂ ਕਿਸੇ ਕੰਮ ਦਾ ਨਹੀਂ ਹੁੰਦਾ। ਕਬੀਰ ਸਾਹਿਬ ਕਹਿੰਦੇ, ਕਬੀਰ ਮਾਏ ਮੁੰਡੋਂ ਤਿਸ ਗੁਰੂ ਕੀ। ਉਹ ਇਹੋ ਜਿਹੇ ਗੁਰੂ ਦੀ ਮਾਂ ਦੇ ਕੇਸ ਕੱਟ ਲਓ ਵੀ ਆ ਜਾ ਤੈਂ ਪੈਦਾ ਕਰਿਆ, ਕਿਉਂਕਿ ਉਹਨੇ ਤਾਰਨਾ ਨਹੀਂ, ਐਵੇਂ ਭੰਬਲ ਭੂਸਿਆਂ 'ਚ ਪਾ ਦੂ, ਉਲਟੇ ਫੁਲਟੀਆਂ ਗੱਲਾਂ ਦਿਮਾਗ 'ਚ ਬਿਠਾ ਦੂ, ਕਾਚੇ ਗੁਰ ਤੇ ਮੁਕਤ ਨਾ ਹੋਊ। ਦੂਸਰਾ ਅੰਨ੍ਹਾ ਹੈ, ਜਿਹਨੂੰ ਆਪੇ ਨਹੀਂ ਦਿਸਦਾ ਕਿਹਨੂੰ ਰਾਹ ਪਾ ਦੇਗਾ, ਪਤਾ ਨਹੀਂ ਉਹ ਪੂਰਬ ਵੱਲ ਬਾਂਹ ਕਰੀ ਜਾਂਦਾ ਹੈ, ਉੱਤਰ ਵੱਲ ਕਰੀ ਜਾਂਦਾ ਹੈ ਕਿ ਦੱਖਣ ਵੱਲ ਕਰੀ ਜਾਂਦਾ ਹੈ, ਉਹਨੂੰ ਤਾਂ ਆਪੇ ਨਹੀਂ ਪਤਾ ਵੀ ਕਿੱਧਰ ਕਿਹੜੀ ਸਿਮਤ ਹੈ, ਉਹ ਦੱਸ ਨਹੀਂ ਸਕਦਾ ਰਾਹ, ਉਹ ਆਪ ਵੀ ਮਰਦਾ ਹੈ। ਅੰਧਾ ਆਗੂ ਜੇਠੀਏ ਸਭ ਸਾਥ ਮੁਆਵੇ, ਸਭ ਨੂੰ ਡੋਬ ਦਿੰਦਾ ਅੰਧਾ ਆਗੂ, ਆਪ ਵੀ ਡੁੱਬਦਾ। ਤੀਸਰਾ ਹੋਇਆ ਕਰਦਾ ਹੈ ਵਿਦਵਾਨ ਗੁਰੂ, ਉਹ ਜਾਣਦਾ ਸਭ ਕੁਛ ਹੁੰਦਾ, ਲੇਕਿਨ ਉਹਦੇ ਅੰਦਰ ਅਥਾਰਟੀ ਨਹੀਂ ਹੁੰਦੀ। ਉਹ ਜਿਵੇਂ ਡਰਾਮਾ ਕਰਦੇ ਨੇ, ਫਿਲਮ ਬਣਾ ਲਵੇ ਕੋਈ ਗੁਰੂ ਉੱਥੇ ਆ ਗਿਆ, ਉਹ ਗੁਰੂ ਤਾਂ ਨਹੀਂ ਹੈ, ਉਹ ਤਾਂ ਡਰਾਮਾ ਕਰਿਆ ਉਹਨੇ।
ਉਹ ਵਿਦਵਾਨ ਗੁਰੂ ਜਾਣਦਾ ਹੁੰਦਾ, ਲੇਕਿਨ ਉਹਦੇ ਵਿੱਚ ਉਹ ਸ਼ਕਤੀ ਨਹੀਂ ਹੁੰਦੀ। ਜੀ ਦਾਨ ਦੇ ਭਗਤੀ ਲਾਈਨ ਹਰ ਸੋ ਲਾਈਨ ਮਿਲਾਏ, ਇਹ ਸ਼ਕਤੀ ਉਹਦੇ ਕੋਲ ਹੁੰਦੀ ਨਹੀਂ ਹੈ। ਨਾ ਹੋਣ ਕਰਕੇ ਉਹ ਵਿੱਦਿਆ ਦੇ ਹਨੇਰੇ ਵਿੱਚ ਫਸ ਜਾਂਦਾ, ਚੇਲਿਆਂ ਨੂੰ ਵੀ ਉਹਦੇ ਵਿੱਚ ਫਸਾ ਦਿੰਦਾ। ਆਪ ਡੁੱਬੇ ਚੌ ਵੇਦ ਮੇ ਚੇਲੇ ਦੀਏ ਵਹਾਏ, ਚਾਰਾਂ ਵੇਦਾਂ 'ਚ ਡੁੱਬ ਗਿਆ ਵਿਦਵਾਨ ਗੁਰੂ। ਇੱਕ ਹੋਇਆ ਕਰਦਾ ਹੈ ਅਵਧੂਤ ਗੁਰੂ, ਉਹ ਆਪ ਤਾਂ ਲੰਘ ਜਾਂਦਾ ਹੈ ਲੇਕਿਨ ਪਿੱਛੇ ਨਹੀਂ ਦੱਸ ਸਕਦਾ, ਕਿਉਂਕਿ ਉਹਦੇ ਕੋਲ ਅੱਖਰ ਨਹੀਂ ਹੈ ਦੱਸਣ ਜੋਗੀ, ਉਹਦੇ ਕੋਲ ਬੋਲੀ ਨਹੀਂ ਹੈ, ਲੰਘਾ ਨਹੀਂ ਸਕਦਾ। ਚੀਜ਼ਾਂ ਦੇ ਤੂੰ ਜਿੰਨੀਆਂ ਜੀ ਕਰਦਾ, ਦਾਤਾਂ ਲੈ ਲਓ, ਪੁੱਤਰ ਲੈ ਲਓ, ਹੋਰ ਲੈ ਲਓ, ਬਿਮਾਰੀਆਂ ਹਟਾ ਲਓ, ਤੇ ਸਭ ਕੁਝ ਕਰ ਦਿੰਦਾ, ਲੇਕਿਨ ਗਿਆਨ ਨਹੀਂ ਦੇ ਸਕਦਾ, ਕਿਉਂਕਿ ਉਹਦੇ ਕੋਲ ਸੀਮਤ ਅੱਖਰ ਨੇ, ਨਿਸ਼ਾ ਨਹੀਂ ਕਰ ਸਕਦਾ। ਜਗਿਆਸੂ ਦੀ ਨਿਸ਼ਾ ਨਾ ਹੋਵੇ ਆਦਮੀ ਲੰਘਦਾ ਨਹੀਂ ਹੈ। ਤੇ ਪੰਜਵਾਂ ਜਿਹੜਾ ਹੈ ਚੌ-, ਉਹ ਹੋਇਆ ਕਰਦਾ ਸਮਰੱਥ ਗੁਰੂ।